ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ, ਇੱਕ ਵਾਰ ਫੇਰ ਤੋਂ ਸਵਾਗਤ ਹੈ ਜੀ ਆਪਣੀ ਵੀਡੀਓ 'ਚ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਕਿਉਂਕਿ ਜੋ ਵੀਡੀਓ 'ਚੋਂ ਤੁਸੀਂ ਘੁਲ ਜਾਓਗੇ ਫਿਰ ਭੁੱਲ ਜਾਓਗੇ ਸਬਸਕ੍ਰਾਈਬ ਕਰਨਾ, ਤੇ ਹੁਣੇ ਹੀ ਕਰ ਲਿਓ, ਤੁਹਾਨੂੰ ਯਾਦ ਕਰਾਤਾ। ਤੇ ਅੱਜ ਦੀ ਜਿਹੜੀ ਵੀਡੀਓ ਹੈਗੀ ਹੈ, ਕੈਮਰਾ ਫੇਸ ਕਰਨਾ ਕਿਵੇਂ ਸਿੱਖੀਏ। ਕੈਮਰਾ ਫੇਸ ਕਰਨਾ ਮੈਂ ਤੁਹਾਨੂੰ ਮੈਂ ਦੱਸਦਾ ਵੀ ਜੰਮਦਾ ਕੋਈ ਵੀ ਜੰਮਦਾ ਪੁੱਤ ਕੋਈ ਨਹੀਂ ਤੁਰਨ ਲੱਗ ਜਾਂਦਾ, ਠੀਕ ਹੈ ਜੀ। ਜੇ ਆਪਾਂ ਸਾਈਕਲ ਵੀ ਚਲਾਉਂਦੇ ਹਾਂ ਤਾਂ ਉਹਤੇ ਪਹਿਲਾਂ ਪੈਡਲ ਮਾਰਨਾ, ਪੈਡਲ 'ਤੇ ਪੈਰ ਧਰ ਕੇ ਫਿਰ ਕੈਂਚੀ, ਕੈਂਚੀ ਤੋਂ ਡੰਡਾ, ਡੰਡੇ ਤੋਂ ਕਾਠੀ, ਫਿਰ ਜਾਂਦੇ ਸਾਰਾ ਕੁਛ, ਕਿਉਂਕਿ ਸਾਈਕਲ ਤੋਂ ਸਟਾਰਟ ਹੁੰਦਾ। ਅਤੇ ਤੁਹਾਨੂੰ ਮੈਂ ਦੱਸਦਾ ਹੁਣ ਕੈਮਰਾ ਫੇਸ ਕਰਨਾ ਵੀ ਇੱਕ ਦਿਨ 'ਚ ਨਹੀਂ ਸਿੱਖਦੇ ਹੈਗੇ। ਮੈਂ ਤੁਹਾਨੂੰ ਕਹਿ ਰਿਹਾ ਇੱਕ ਦਿਨ 'ਚ ਕੋਈ ਬੰਦਾ ਨਹੀਂ ਸਿੱਖਦਾ ਹੈਗਾ, ਇਹੋ ਜਿਹਾ ਬੰਦਾ ਹੁੰਦਾ ਹੀ ਜਿਹੜਾ ਇੱਕ ਦਿਨ 'ਚ ਸਿੱਖ ਜੇ। ਜੇ ਇੱਕ ਦਿਨ 'ਚ ਸਿੱਖ ਗਿਆ ਬੰਦਾ, ਉਹ ਜ਼ਿਆਦਾਤਰ ਚੱਲਦਾ ਨਹੀਂ ਹੈਗਾ, ਠੀਕ ਹੈ ਜੀ। ਅਤੇ ਤੁਹਾਨੂੰ ਦੱਸਾਂ ਜੀ ਕੈਮਰਾ ਫੇਸ ਕਰਨ ਦਾ ਗੱਲ ਵੀ ਥੋੜ੍ਹੀ, ਸੀਸਾ ਹੋਊਗਾ ਸਾਰਿਆਂ ਦੇ ਘਰੇ, ਸੀਸਾ ਹੁੰਦਾ, ਸੀਸਾ ਜਿਹੜਾ ਮਿਰਰ, ਇੰਗਲਿਸ਼ 'ਚ ਮਿਰਰ ਕਹਿੰਦੇ ਨੇ, ਉਹਦੇ ਮੂਹਰੇ ਬੋਲਣਾ ਬੋਲਣ ਲੱਗ ਜਾਓ ਵੀ ਮਤਲਬ ਹਾਂਜੀ ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਆ ਜੀ ਹਨੀ ਸਿੰਘ ਅਤੇ ਤੁਹਾਡਾ ਸਾਡੇ ਚੈਨਲ 'ਚ ਸਵਾਗਤ ਹੈ ਜੀ, ਉਮੀਦ ਕਰਦਾ ਕਿ ਠੀਕ ਠਾਕ ਹੋਵੋਗੇ। ਅਤੇ ਇੱਥੋਂ ਸਟਾਰਟ ਕਰਨ ਲੱਗ ਜਾਓ। ਪਹਿਲਾਂ ਤੁਸੀਂ ਪਹਿਲਾਂ ਪਹਿਲਾਂ ਇਕੱਲਿਆਂ ਨੇ ਕਰਨਾ, ਕਿਸੇ ਦੇ ਸਾਹਮਣੇ ਨਹੀਂ। ਸ਼ੁਰੂ ਤੋਂ ਹੀ ਜਾ ਕੇ ਨਾ ਛਾਲ ਮਾਰ ਲਿਓ ਉੱਚੀ, ਮੈਂ ਤਾਂ ਇੱਕੋ ਦਮ ਜਾਊਂਗਾ। ਜਦੋਂ ਡਿੱਗਦੇ ਲੱਤ ਬਾਂਹ ਟੁੱਟਦੀ ਹੁੰਦੀ ਆ ਉੱਚੇ ਤੋਂ, ਹੌਲੀ ਥੱਲੋਂ ਡਿੱਗਦੇ ਤਾਂ ਕੁਛ ਨਹੀਂ ਹੁੰਦਾ ਹੁੰਦਾ, ਮਾੜੀ ਮੋਟੀ ਹੁੰਦੀ ਹੈ। ਅਤੇ ਤਾਂ ਹੀ ਤੁਹਾਨੂੰ ਕਹਿ ਰਿਹਾ ਇਕੱਲੇ 'ਚ ਕਰਿਓ ਪਹਿਲਾਂ, ਇਕੱਲੇ 'ਚੋਂ ਫਿਰ ਇੱਕ ਬੰਦਾ ਲਵੇ ਖੜ੍ਹਾ ਕੇ ਬੋਲ ਲਿਓ, ਹਾਂਜੀ ਸਤਿ ਸ੍ਰੀ ਅਕਾਲ ਜੀ, ਇੱਕ ਵਾਰ ਫੇਰ ਤੋਂ ਸਵਾਗਤ ਆ ਜੀ ਆਪਣੀ ਵੀਡੀਓ 'ਚ। ਅਤੇ ਐਵੇਂ ਹੀ ਕਰਦੇ ਕਰਦੇ ਜਾਈ ਜਾਈਓ ਅਤੇ ਕੈਮਰਾ ਫੇਸ ਕਰਨਾ ਸਿੱਖ ਜਾਓਗੇ। ਅਤੇ ਤੁਸੀਂ ਜੇ ਕੈਮਰਾ ਮਤਲਬ ਮਿਰਰ ਨਾਲ ਨਹੀਂ ਕਰਨਾ ਤਾਂ ਫੋਨ 'ਚ ਹਰੇਕ ਦੇ 'ਚ ਕੈਮਰਾ ਹੁੰਦਾ ਅਤੇ ਹਰੇਕ ਦੇ ਫੋਨ 'ਚ ਮੈਕ ਵੀ ਹੁੰਦਾ, ਮੈਕ ਕੰਪਨੀ ਲਾ ਕੇ ਦਿੰਦੀ ਆ, ਜਿਹਦੇ ਵਿੱਚ ਹੁਣ ਵੀ ਮੈਂ ਵੀ ਕੋਈ ਮੈਕ ਦਾ ਇਸਤੇਮਾਲ ਨਹੀਂ ਕਰ ਰਿਹਾ ਹੈਗਾ। ਮੈਂ ਵੀ ਆਵਾਜ਼ ਉੱਚੀ ਬੋਲ ਕੇ ਇਹਦੇ ਫੋਨ 'ਚ ਕੈ ਫੋਨ 'ਚ ਮੈਕ ਹੈਗਾ, ਇੱਧਰਲੀ ਸਾਈਡ ਕੈਮਰਾ, ਫਰੰਟ ਕੈਮਰੇ ਨਾਲ ਸ਼ੂਟ ਕਰ ਰਿਹਾ ਮੈਂ ਵੀ, ਮੈਂ ਕਿਸ ਹਿਸਾਬ ਦੇ ਐਕਸਪ੍ਰੈਸ਼ਨ ਦੇ ਰਿਹਾ ਉਸ ਹਿਸਾਬ ਦੇ ਦੇ, ਕਿਉਂਕਿ ਤੁਸੀਂ ਕੈਮਰੇ ਨੂੰ ਐਂ ਫੜ ਕੇ ਬੋਲਿਓ ਹਾਂਜੀ ਅਤੇ ਮੇਰਾ ਨਾਮ ਆਹ ਜੀ ਆਹ, ਇੱਦਾਂ ਬੋਲਿਓ। ਉਹਦੇ ਵਿੱਚ ਇੱਕ ਵੀਡੀਓ ਪਾ ਲਿਓ ਲਗਾਤਾਰ, ਮੈਨੂੰ ਲੱਗਦਾ ਲਗਾਤਾਰ ਨੱਬੇ ਦਿਨਾਂ 'ਚ ਬੰਦਾ ਹਰੇਕ ਚੀਜ਼ ਸਿੱਖ ਜਾਂਦਾ। ਲਗਾਤਾਰ ਨੱਬੇ ਦਿਨਾਂ ਨੱਬੇ ਦਿਨਾਂ 'ਚ ਕੈਮਰਾ ਚੱਕ ਕੇ ਤੁਸੀਂ ਬੋਲੀ ਜਾਈਓ। ਸਨੈਪਚੈਟ ਹੋਊਗੀ ਹਰੇਕ ਦੇ ਫੋਨ 'ਚ, ਸਨੈਪਚੈਟ 'ਚ ਕਰਕੇ ਕਰ ਲਿਆ ਕਰਿਓ, ਉਹਦੇ 'ਚ ਹੀ ਸੇਵ ਕਰਕੇ ਰੱਖ ਲਿਆ ਕਰਿਓ ਨਾ, ਉਹਦੇ ਨਾਲ ਛੇਤੀ ਮੈਮਰੀ ਫੁੱਲ ਹੋਣ ਦਾ ਖਤਰਾ ਵੀ ਇਹਦੇ ਨਾਲ ਆਪਣਾ ਮੈਮਰੀ ਫੁੱਲ ਹੋ ਜੂਗੀ, ਤਾਂ ਉਹਦੇ ਉਹਦੇ 'ਚ ਤੁਸੀਂ ਕਰ ਸਕਦੇ ਹੋ। ਅਤੇ ਹੋਰ ਤੁਹਾਨੂੰ ਦੱਸਦਾ ਜੀ ਵੀ ਜਿਹੜੀ ਤੁਸੀਂ ਬੋਲ ਬੋਲਣੇ ਨੇ ਉਹ ਮਾੜੇ ਜਿਹੇ ਐਕਸਪ੍ਰੈਸ਼ਨ ਦੇ ਦੇ ਕੇ ਬੋਲਿਓ, ਵੀ ਉਹਦੇ ਨਾਲ ਜਿਹੜਾ ਬੋਲਣ ਦਾ ਤਰੀਕਾ ਹੋਊਗਾ, ਲਹਿਜਾ ਹੋਊਗਾ, ਸੋਹਣਾ ਹੋਊਗਾ ਬੋਲਣ ਦਾ। ਬੋਲਣਾ ਉੱਚੀ, ਸਾਫ਼ ਸੁਥਰਾ ਅਤੇ ਵਧੀਆ ਬੋਲਣਾ ਅਤੇ ਵਧੀਆ ਵਧੀਆ ਚੀਜ਼ਾਂ ਦੇਖੋ, ਕੋਈ ਗੱਲ ਉਹ ਨਾ ਦੇਖੋ ਵੀ ਜਿਹਨਾਂ ਨਾਲ ਤੁਹਾਨੂੰ ਸਿੱਖਣਾ ਸਿੱਖਣ ਨੂੰ ਨਾ ਮਿਲੇ ਕੁਛ। ਜਿੰਨਾ ਤੁਹਾਡੇ ਕੋਲ ਟਾਈਮ ਹੈ ਉਹ 'ਚ ਤੁਸੀਂ ਵਧੀਆ ਵਧੀਆ ਚੀਜ਼ਾਂ ਦੇਖੋ ਵੀ ਕੈਮਰਾ ਫੇਸ ਕਿਵੇਂ ਕਰੀਏ। ਹਰੇਕ ਵੀਡੀਓ ਦੇਖੋ, ਮੈਂ ਐ ਨਹੀਂ ਕਹਿ ਰਿਹਾ ਮੇਰੀ ਉਹ ਵੀਡੀਓ ਦੇਖੋ ਇਕੱਲੇ ਦੀ, ਸਾਰਿਆਂ ਦੀ ਵੀਡੀਓ ਦੇਖੋ ਯਾਰ, ਉਹ ਵੀ ਬਣਾ ਰਹੇ ਨੇ, ਖਬਰਾਂ ਉਹ ਮੇਰੇ ਨਾਲੋਂ ਵੱਧ ਨੌਲੇਜ ਦੇਣ, ਮੈਂ ਘੱਟ ਦੇਵਾਂ, ਜਾਂ ਮੈਂ ਵੱਧ ਦੇ ਸਕਦਾ ਉਹ ਘੱਟ ਦੇਣ। ਮੈਂ ਤੁਹਾਡੀ ਆਪਣੀ ਭਾਸ਼ਾ ਮਾਂ ਭਾਸ਼ਾ 'ਚ ਹੀ ਬੋਲ ਰਿਹਾ, ਮਾਤ ਭਾਸ਼ਾ ਪੰਜਾਬੀ 'ਚ ਹੀ ਦੱਸ ਰਿਹਾ, ਕਿਉਂਕਿ ਕੋਈ ਮੈਂ ਦੇਖਿਆ ਵੀ ਹਲੇ ਤੱਕ ਕੈਮਰਾ ਫੇਸ ਕਰਨ ਵਾਲੇ ਜਦੋਂ ਤੱਕ ਸਰਚ ਕਰਿਆ ਸਾਰੇ ਹਿੰਦੀ 'ਚ ਹੀ ਕਰ ਰਹੇ ਨੇ, ਕੋਈ ਆਪਣੇ ਵਾਲੀ ਬੋਲੀ 'ਚ ਨਹੀਂ ਕਰਦਾ। ਹਿੰਦੀ 'ਚ ਹਿੰਦੀ 'ਚ ਹੀ ਦੱਸਦੇ ਨੇ ਸਾਰੇ, ਆਪਾਂ ਅੱਜ ਪੰਜਾਬੀ ਭਾਸ਼ਾ 'ਚ ਹੀ ਦੱਸ ਰਹੇ ਹਾਂ। ਬਾਈ ਬਣ ਕੇ ਪੰਜਾਬੀ ਭਾਸ਼ਾ ਨਾਂ 'ਤੇ ਸਬਸਕ੍ਰਾਈਬ ਕਰ ਲਿਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਆ ਤਾਂ ਕਮੈਂਟ ਵੀ ਕਰ ਸਕਦੇ ਹੋ ਵੀ ਅਗਲਾ ਟੌਪਿਕ ਕਾਹਦਾ ਹੋਵੇ। ਤੇ ਇੰਨੀ ਕੀ ਵੀਡੀਓ ਸੀ ਜੀ ਵੀ ਕੈਮਰਾ ਫੇਸ ਕਿਵੇਂ ਕਰਨਾ। ਮੈਂ ਕਹਿ ਰਿਹਾ ਵੀ ਸ਼ੀਸ਼ੇ ਮੂਹਰੇ ਖੜ੍ਹ ਕੇ ਰੋਜ਼ ਬੋਲਿਆ ਕਰੋ, ਤੜਕੇ ਉੱਠਣ ਸਾਰ ਬੋਲਿਆ ਕਰੋ ਤੇ ਕੈਮਰੇ ਮੂਹਰੇ ਬੋਲਿਆ ਕਰੋ। ਸ਼ੁਕਰੀਆ ਜੀ, ਸਬਸਕ੍ਰਾਈਬ ਕਰ ਲਿਓ।